ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, Sidhu ਮੂਸੇਵਾਲੇ ਦੇ ਪੰਜ ਗਾਣਿਆਂ ਦੀ EP Sidhu ਦੇ ਜਨਮ ਦਿਨ ਮੌਕੇ ਆਪਾਂ ਨੂੰ ਸੁਣਨ ਨੂੰ ਮਿਲੇਗੀ ਤੇ ਜਿਸ ਦੀ ਉਡੀਕ ਚਾਹੁਣ ਵਾਲੇ ਬੜੀ ਬੇਸਬਰੀ ਦੇ ਨਾਲ ਤਾਂ ਕਰ ਹੀ ਰਹੇ ਨੇ ਤੇ ਨਾਲ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰ ਵੀ Sidhu ਮੂਸੇਵਾਲੇ ਦੀ ਇਸ EP ਦੀ ਉਡੀਕ ਕਰ ਰਹੇ ਨੇ ਤੇ ਜਿਨ੍ਹਾਂ ਚੋਂ Karan Aujla ਵੀ ਮੁੱਖ ਆ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ Karan Aujla ਤੇ ਸਿੱਧੂ ਵਿਚਕਾਰ ਇੱਕ ਟਾਈਮ ਇੰਡਸਟਰੀ ਦੀ ਸਭ ਤੋਂ ਵੱਡੀ ਕੰਟਰੋਵਰਸੀ ਹੋਈ ਸੀ ਤੇ ਇਹਨਾਂ ਦੋਹੇ ਆਰਟਿਸਟਾਂ ਨੇ ਇੱਕ ਦੂਸਰੇ ਨੂੰ ਠੋਕਵੇਂ ਰਿਪਲਾਈ ਦਿੱਤੇ ਸੀ। ਤੇ ਸਿੱਧੂ ਦੇ ਜਾਣ ਬਾਅਦ Karan Aujla ਦੇ ਵੱਲੋਂ ਆਪਣਾ ਇੱਕ ਇੰਟਰਵਿਊ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਸਾਰੀ ਕਲੈਰੀਫਿਕੇਸ਼ਨ ਦਿੰਦੇ ਕਿਹਾ ਗਿਆ ਸੀ ਵੀ ਮੇਰੀ ਇੱਕ ਦੋ ਵਾਰ ਸਿੱਧੂ ਨਾਲ ਕਾਲ ਤੇ ਗੱਲ ਵੀ ਹੋਈ ਹੈ ਤੇ ਅਸੀਂ ਇਹ ਕੰਟਰੋਵਰਸੀ ਵਾਲਾ ਮੈਟਰ ਸਾਰਾ ਸੋਲਵ ਕਰ ਲਿਆ ਸੀ। ਤੇ ਜਦ ਪੂਰੇ 2 ਸਾਲਾਂ ਤੋਂ ਬਾਅਦ ਨਿੱਕੇ ਸਿੱਧੂ ਦੇ ਆਉਣ ਨਾਲ ਮੂਸੇਵਾਲੇ ਦੀ ਹਵੇਲੀ ਖੁਸ਼ੀਆਂ ਪਰਤੀਆਂ ਸੀ ਤਾਂ Karan Aujla ਦੇ ਵੱਲੋਂ ਪੋਸਟ ਸ਼ੇਅਰ ਕਰਦਿਆਂ ਮੂਸੇਵਾਲੇ ਦੇ ਮਾਪਿਆਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ ਸੀ। ਤੇ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ Karan Aujla ਦੇ ਲਾਈਵ ਦੇ ਵਿੱਚ ਜਦ ਇੱਕ ਚਾਹੁਣ ਵਾਲੇ ਦੇ ਵੱਲੋਂ ਕਮੈਂਟ ਕੀਤਾ ਗਿਆ ਵੀ ਤੁਸੀਂ ਵੀ ਸਿੱਧੂ ਦੇ ਗਾਣਿਆਂ ਦੀ ਉਡੀਕ ਕਰ ਰਹੇ ਹੋ, ਤਾਂ Karan Aujla ਨੇ ਅੱਗੋਂ ਕਿਹਾ ਵੀ ਹਾਂ, ਅਸੀਂ ਵੀ ਸਾਡੇ ਭਰਾ ਦੇ ਗਾਣਿਆਂ ਦੀ ਉਡੀਕ ਕਰ ਰਹੇ ਹਾਂ। ਸੋ ਜੇਕਰ ਤੁਸੀਂ ਵੀ ਇਹਨਾਂ ਦੋਹੇ ਆਰਟਿਸਟਾਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।